ਮੈਂ ਬਚੀ ਜਾਂਦਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਉਹ ਕਰਨਾ, ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ। ਉਹ ਧੂਏ ਨਾਲ ਤਾਂ ਉੱਠੂਗਾ ਹੀ ਫਿਰ ਉਹ। ਉਹ ਕਹਿੰਦੇ ਪੰਜਾਬੀ ਪੜ੍ਹੀ ਹੋਵੇ ਤਾਂ ਪਤਾ ਲੱਗੇ ਕਹਾਵਤ ਹੈ, ਕਹਾਵਤ ਹੈ, ਕਹਾਵਤ ਹੈ।
ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਬਹਿ ਜਾਓ, ਬਹਿ ਜਾਓ,
ਜੀ, ਬੈਠੋ ਬੈਠੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਕਹਾਵਤ ਹੈ, ਪੰਜਾਬੀ ਪੜ੍ਹੀ ਨਾ ਤੁਸੀਂ, ਤੇ ਤੁਸੀਂ ਆਪਦੇ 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 ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਘੋੜਾ, ਇਹ ਟੱਟੂ ਹੈ, ਤੇ ਉਹ ਕੀ ਹੁੰਦਾ ਫਿਰ? ਉਹ ਇਹ ਡਰਬੀ ਘੋੜਾ, ਇਹ ਟੱਟੂ ਹੈ, ਇਹ ਕੀ ਹੋ ਕੀ ਉਹ ਕਿਹੜੀ ਲੈਂਗੁਏਜ ਹੈ? ਫਿਰ ਮੰਗੀ ਜਾਂਦੇ ਹੋ ਅਮਰੀਕਾ ਚ ਜੋ एटीज़ में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਇਹ ਕੀ ਕਹੀ ਜਾਂਦੇ ਤੁਹਾਡੇ ਮੰਨੀ ਜਾਂਦੇ ਨਾਲੇ ਅੱਸੀ ਤੋਂ ਬਾਅਦ ਜੋ ਜੋ ਘਟਨਾਏਂ हुई उसका मैं जिम्मेदारी लेता हूं, ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ 'ਚ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ, ਉਹ ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲਾਕ ਕਿਹੜਾ ਹਿੱਸਾ? ਇੰਡੀਆ ਬਲਾਕ, ਇੰਡੀਆ ਬਲਾਕ।
ਜੀ ਜੀ ਜੀ
ਫਿਰ ਬਹਿ ਜਾਓ, ਬਹਿ ਜਾਓ, ਸ਼ਾਬਾਸ਼, ਕੰਮ ਹੋ ਗਿਆ ਤੁਹਾਡਾ, ਤੁਸੀਂ ਬੋਲੇ ਬਥੇਰਾ। ਕੋਈ ਗੱਲ ਕਾਹਨੂੰ ਜਾਣੇ ਪਾਸਟ ਚ ਫਾਇਦਾ ਕੋਈ, ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ। ਮੈਂ ਬਚੀ ਜਾਂਦਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਉਹ ਕਰਨਾ, ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ। ਉਹ ਧੂਏ ਨਾਲ ਤਾਂ ਉੱਠੂਗਾ ਹੀ ਫਿਰ ਉਹ। ਬੀਬੀਐਮਬੀ
ਤੁਸੀਂ ਉਹਨਾਂ ਨੂੰ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ। Let ਹਿਮ।
ਕਹਾਵਤ ਹੈ। ਅੱਲਾ,
ਚਲੋ, ਬੀੜੀ
ਉਹ ਕਹਾਵਤ ਹੈ, ਇਹ ਕਹਾਵਤ ਹੈ। ਉਹ ਕਹਿੰਦੇ ਪੰਜਾਬੀ ਪੜ੍ਹੀ ਹੋਵੇ ਤਾਂ ਪਤਾ ਲੱਗੇ ਕਹਾਵਤ ਹੈ, ਕਹਾਵਤ ਹੈ, ਕਹਾਵਤ ਹੈ।
ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਡੂਮਣੇ ਥੱਲੇ ਬਹਿ ਕੇ ਧੂਈ ਲਾ ਲਈ।
ਠੀਕ ਹੈ, ਠੀਕ ਹੈ।
ਚਲੋ ਚਲੋ
ਬੀੜੀ ਸ਼ਬਦ ਕੱਢ ਦਿੱਤਾ ਜਾਵੇ, ਕੱਢ ਦਿੱਤਾ ਜਾਵੇ। ਬਿਲਕੁਲ, ਬੈਠੋ ਜੀ, ਬੈਠੋ ਬੈਠੋ।
ਚਲੋ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਸ਼ਾਬਾਸ਼, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਕਹਾਵਤ ਹੈ, ਪੰਜਾਬੀ ਪੜ੍ਹੀ ਨਾ ਤੁਸੀਂ, ਪੀਪੀਐਸ ਚ ਹੈ ਨਹੀਂ ਪੰਜਾਬੀ। ਹੂੰ, ਚਲੋ ਫਿਰ ਬੋਲੋ ਪੰਜਾਬੀ। ਅੱਛਾ ਜੀ, ਮੈਨੂੰ ਚੰਗੀ। ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਘੋੜਾ, ਇਹ ਟੱਟੂ ਹੈ, ਤੇ ਉਹ ਕੀ ਹੁੰਦਾ ਫਿਰ? ਉਹ ਇਹ ਡਰਬੀ ਘੋੜਾ, ਇਹ ਟੱਟੂ ਹੈ, ਇਹ ਕੀ ਉਹ ਕੀ ਉਹ ਕਿਹੜੀ ਲੈਂਗੁਏਜ ਹੈ? ਤੁਸੀਂ ਕਿਹਾ ਨਹੀਂ?
ਚਲੋ ਆਪਾਂ ਚੇਅਰ ਨੂੰ ਐਡਰੈਸ ਕਰੀਏ ਜੀ।
ਤੁਹਾਡੀ ਇੰਟਰਵਿਊ ਪਈ ਹੈ, ਤੁਹਾਡੀ ਇੰਟਰਵਿਊ ਪਈ ਹੈ। ਗੱਲ ਕਰਨ ਤਾਂ ਦਿਓ ਤਾਂ ਕਰਾਂ, ਬਹਿ ਜਾਓ, ਕਰਨ ਤਾਂ ਦਿਓ।
ਮਾਨਯੋਗ ਮਾਨਯੋਗ ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਇੰਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਸਪੀਕਰ ਸਾਹਿਬ, ਸਪੀਕਰ ਸਾਹਿਬ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇਖਦੇ ਹਾਂ ਕਿ ਕਿਸੇ ਬੱਚੇ ਨੂੰ ਇੱਕ ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੰਦੇ, ਤੁਹਾਨੂੰ ਇੱਕ ਘੰਟਾ ਬਿਠਾ ਦਾਂਗੇ ਪਰ ਇਹ ਨਿਕਲੂ ਭੜਾਸ ਪੂਰੀ, ਗੱਲ ਹੈ ਕੋਈ?
ਚੇਅਰ ਨੂੰ ਐਡਰੈਸ ਕੀਤਾ ਜਾਵੇ, ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਇੱਕ ਦਿਨ ਬਹਿ ਜਿਓ ਤੁਸੀਂ, ਫਾਈਲ ਫੂਲ ਨਹੀਂ ਦਿੰਦੇ ਕੋਈ ਤੁਹਾਨੂੰ, ਬਸ ਹੀ ਬਹਿ ਕੇ ਦੇਖ ਲਿਓ, ਇਹ 'ਚ ਕਿਹੜੀ ਗੱਲ। ਤੁਸੀਂ ਇੱਧਰ ਆਉਣ ਨੂੰ ਫਿਰ ਨਹੀਂ ਤੇ ਭੇਜਦੇ ਲੋਕ, ਮੈਂ ਕੀ ਕਰਾਂ ਫਿਰ ਹੁਣ? ਬਸ ਕਰੋ, ਚੁੱਪ ਕਰ ਜਾਓ, ਬੋਲੋ ਜੀ।
ਬੈਠੋ ਬਾਜਵਾ ਸਾਹਿਬ, ਬਾਜਵਾ ਸਾਹਿਬ ਬੈਠੋ, ਬਾਜਵਾ ਸਾਹਿਬ ਬੈਠੋ।
ਉਡੀਕੋ ਫਿਰ, ਉਡੀਕੋ,
ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਵੇਟ ਵੇਟ ਕਰੋ, ਵੇਟ ਕਰੋ, ਕਿਸੇ ਹੋਰ ਬੱਸ 'ਚ ਨਾ ਚੜ ਜਾਓ ਉਹਦੇ ਭਾਈ ਵਾਂਗੂ। ਇੱਕੋ ਅੱਡੇ ਤੇ ਹੀ ਰਹੋ। ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਤੇ ਚਲਾ ਗਿਆ ਫਿਰ? ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ?
ਮੈਂ ਬੇਨਤੀ ਕਰਦਾ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ। ਜੀ।
ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ।